ਹਾਂਜੀ, ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਖਾਸ ਉਹਨਾਂ ਪਸ਼ੂ ਪਾਲਕ ਵੀਰਾਂ ਲਈ ਹੈ ਜਿਨ੍ਹਾਂ ਦੇ ਪਸ਼ੂ ਸੂਣ ਤੋਂ ਬਾਅਦ ਉਹਨਾਂ ਦੇ ਵਿੱਚ ਜੇਰ ਨਹੀਂ ਪੈਂਦੀ ਅਤੇ ਬਹੁਤ ਸਾਰੇ ਵੀਰਾਂ ਦਾ ਮੈਡੀਕਲ ਸਟੋਰ ਉੱਤੇ ਆ ਕੇ ਇਹ ਸਵਾਲ ਰਹਿੰਦਾ ਹੈ ਕਿ ਕੋਈ ਵਧੀਆ ਜਿਹੀ ਮੈਡੀਸਨ ਦਿਓ ਜਿਸ ਦੇ ਨਾਲ ਪਸ਼ੂ ਦੀ ਜੇਰ ਪੈ ਜਾਵੇ। ਤਾਂ ਅੱਜ ਆਪਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨ ਲੱਗੇ ਹਾਂ ਅਰਗੋਵੈਟ ਸਿਰਪ ਦੇ ਬਾਰੇ। ਇਸ ਨੂੰ ਤੁਸੀਂ ਦੇ ਸਕਦੇ ਹੋ ਅਤੇ ਕਿੰਨੀ ਡੋਜ਼ ਪਸ਼ੂ ਦੇ ਵਿੱਚ ਦੇ ਸਕਦੇ ਹੋ, ਇਸ ਦੀ ਵੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਤਾਂ ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਂਦੇ ਹੋਏ ਤਾਂ ਤੁਹਾਨੂੰ ਇਹਦੇ ਬਾਰੇ ਜਾਣਕਾਰੀ ਦਿੰਦੇ ਹਾਂ। ਇਸ ਨੂੰ ਕੈਰਸ ਕੰਪਨੀ ਦੁਆਰਾ ਬਣਾਇਆ ਜਾਂਦਾ ਹੈ ਅਤੇ ਅੱਧਾ ਲੀਟਰ ਦਾ ਰੇਟ ਇਸ ਦਾ 195 ਰੁਪਏ ਹੈ, ਜੋ ਕਿ ਹਰੇਕ ਮੈਡੀਕਲ ਸਟੋਰ ਉੱਤੇ ਆਸਾਨੀ ਨਾਲ ਉਪਲਬਧ ਹੁੰਦਾ ਹੈ। ਇਸ ਦੀ ਡੋਜ਼ ਦੀ ਗੱਲ ਕਰੀਏ ਤਾਂ ਇਸ ਦੀ ਪਹਿਲੇ ਦਿਨ ਡੋਜ਼ 200 ml ਦੇਣੀ ਹੈ ਅਤੇ ਅਗਲੇ 3 ਦਿਨ ਲਗਾਤਾਰ 100-100 ml dose ਇਸ ਦੀ ਦੇਣੀ ਹੈ। ਇਸ ਦੇ ਨਾਲ ਪਸ਼ੂ ਵਿੱਚ ਜੇਰ ਪੈਣ ਵਿੱਚ ਆਸਾਨੀ ਹੋਵੇਗੀ ਅਤੇ ਉਸ ਨੂੰ ਯੂਰਿਨ ਇਨਫੈਕਸ਼ਨ ਹੋਣ ਦਾ ਖਤਰਾ ਘੱਟ ਰਹੇਗਾ। ਜੇਕਰ ਤੁਹਾਨੂੰ ਆਪਣੀ ਇਹ ਜਾਣਕਾਰੀ ਵਧੀਆ ਲੱਗੀ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ ਜੀ।